ਜੋਤ, ਜੋਤ।
ਹਾਂਜੀ।
ਗੱਲ ਸੁਣ। ਕੀ ਕਰਨ ਡੇ ਉਧਰ?
ਕੁਛ ਵੀ ਨਹੀਂ, ਬਸ ਇਦਾਂ ਹੀ ਵਿਹਲੀ ਬੈਠੀ।
ਅੱਛਾ, ਆ ਨਾ ਪੈਸੇ ਲਿਆਂਦੇ ਮੈਂ ਉੱਥੋਂ ਤੇ 5 ਲੱਖ ਰੁਪਈਆ ਵਾ।
ਅੱਛਾ।
ਤੇ ਡੈਡੀ ਮੈਨੂੰ ਫੋਨ ਕਰਨ ਡੇ ਸੀ, ਪਹਿਲਾਂ ਕਹਿਣ ਡੇ ਸੀ ਵੀ ਲੱਖ ਰੁਪਈਆ ਚਾਹੀਦਾ ਵਾ, ਏਜੰਟ ਮੰਗਣ ਡਿਆ, ਤੇ ਹੁਣ ਕਹਿਣ ਡੇ 1.5 ਲੱਖ ਚਾਹੀਦਾ ਵਾ। ਕੋਈ ਲੋੜ ਪੈ ਗਈ ਹੋਰ?
ਹੋ ਸਕਦਾ ਉਹਨਾਂ ਨੂੰ ਲੋੜ ਹੀ ਹੋਵੇ, ਮੈਨੂੰ ਤਾਂ ਨਹੀਂ ਉੱਦਾਂ ਫੋਨ ਫਾਨ ਜਿਹਾ ਆਇਆ। ਤੇ ਕੋਈ ਗੱਲ ਨਹੀਂ, ਜੇ ਕਹਿਣ ਦੇ ਆ ਤੇ ਲੋੜ ਹੋਣੀ ਆ। ਤੇ ਤੁਸੀਂ ਇਦਾਂ ਕਰੋ ਹਾਂ, ਤੁਸੀਂ ਸਾਰੇ ਲਿਖੀ ਜਾਓ ਤੇ ਫਿਰ ਦੱਸ ਦਿਓ ਵੀ ਇੰਨੇ ਪੈਸੇ ਲੱਗੇ ਆ ਜਾਂ ਕਿੱਦਾਂ ਵੀ ਕਰਕੇ।
ਅੱਛਾ। ਆਹੋ ਚਲੋ ਉਹ ਤੇ ਕੋਈ ਗੱਲ ਨਹੀਂ, ਹਿਸਾਬ ਤੇ ਲਿਖਾਂਗੇ ਹੀ, ਮੁੜ ਕੇ ਫੇਰ ਹੀ ਲਾਵਾਂਗੇ ਤੇ ਫੇਰ ਹੀ ਕੁਛ ਨਿਭਣਾ।
ਹਾਂਜੀ। ਨਹੀਂ ਨਹੀਂ, ਉੱਦਾਂ ਇਹ ਆ ਵੀ ਤੁਸੀਂ ਪੁੱਛ ਲਿਓ ਡੈਡੀ ਜੀ ਨੂੰ ਵੀ ਕਿੱਦਾਂ ਵੱਧ ਤੇ ਨਹੀਂ ਲੋੜ ਹੈਗੀ, ਪਰ ਜੇ ਉਹਨਾਂ ਨੇ 1.5 ਲੱਖ ਰੁਪਈਆ ਕਿਹਾ ਵਾ ਤੇ ਫਿਰ ਚਾਹੀਦਾ ਹੀ ਹੋਣਾ।
ਚਲੋ ਕੋਈ ਗੱਲ ਨਹੀਂ, ਮੈਂ ਇਦਾਂ ਕਰਦਾ ਵਾਂ, 1.5 ਲੱਖ ਰੁਪਈਆ ਵਿੱਚੋਂ ਕੱਢ ਲੈਣਾ ਤੇ ਬਾਕੀ ਜਿਹੜਾ 3.5 ਤੁਸੀਂ ਆਪਣੇ ਕੋਲ ਰੱਖ ਲਓ ਤੇ ਮੈਂ ਆਣ ਕੇ ਬੈਂਕ ਜਮ੍ਹਾਂ ਕਰਾਉਂਗਾ।
ਅੱਛਾ।
ਪਹਿਲਾਂ ਮੈਂ ਡੈਡੀ ਹੁਣਾਂ ਨੂੰ ਪੈਸੇ ਦੇਵਾਂ।
ਵੇਖ ਲਓ ਜਿੱਦਾਂ ਵੀ ਕਰਨਾ।
ਹਨਾ?
ਹਾਂਜੀ।
ਮੈਂ ਗਿਣ ਹੀ ਲਵਾਂ ਮਾੜੇ ਜਿਹੇ। ਠੀਕ ਆ, ਇਦਾਂ ਕਰਦਾ ਵਾਂ, ਆਹ 1.5 ਲੱਖ ਜਿਹੜਾ ਨਾ ਇਹ ਮੈਂ ਦੇ ਆਉਣਾ ਵਾਂ ਤੇ ਤੁਸੀਂ ਆਹ 3.5 ਆਪਣੇ ਕੋਲ ਰੱਖ ਲਓ। ਤੇ ਇਹ ਆ ਵੀ ਚੱਲ ਮੁੜ ਕੇ ਜਦੋਂ ਲੋੜ ਹੋਊਗੀ ਨਾ, ਉਦੋਂ ਫਿਰ ਮੈਂ ਜਾ ਕੇ ਤੇ ਫੜਾਉਂਗਾ ਉਹਨਾਂ ਨੂੰ। ਠੀਕ ਆ।
ਚਲੋ ਕੋਈ ਨਹੀਂ।
ਜੋਬਨ।
ਹਾਂਜੀ ਮਾਂ।
ਲੈ ਆਵਾਂ ਪੈਸੇ?
ਹਾਂਜੀ, ਲਿਆਂਦੇ ਪੈਸੇ, 5 ਲੱਖ ਰੁਪਈਆ ਲਿਆਂਦਾ ਵਾ ਤੇ 1.5 ਲੱਖ ਮੰਗਣ ਡੇ ਡੈਡੀ।
ਅੱਛਾ।
ਕਹਿੰਦੇ 1.5 ਲੱਖ ਦੇ ਜਾ ਤੇ ਮੁੜ ਕੇ ਕਹਿੰਦੇ ਬਾਕੀ ਦੇ ਬਾਅਦ ਚ ਵੇਖ ਲਾਂਗੇ।
ਮੈਂ ਵੀ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਕੀ ਗੱਲ ਕਰਨੀ ਸੀ ਮੈਂ?
ਹੁਣ ਜੋਤ ਲਾਗੇ ਬੈਠੀ ਆ, ਇਹਦੇ ਹੁੰਦੇ ਹੀ ਗੱਲ ਕਰ ਲੈਣੀ ਤੇਰੇ ਨਾਲ।
ਦੱਸੋ।
ਦੱਸਣਾ ਕੀ ਆ, ਮੈਂ ਬੈਠੀ ਹਾਂ ਇੱਥੇ।
ਅੱਛਾ।
ਇਹਨੂੰ ਨਹੀਂ ਪਤਾ ਵੀ ਮੰਮੀ ਬਾਹਰ ਬੈਠੇ ਆ। ਇਹ ਫੋਨ ਤੇ ਆਪਣੇ ਡੈਡੀ ਨਾਲ ਗੱਲਾਂ ਅੰਦਰ ਕਰਦੀ ਸੀ। ਆਂਦੀ ਸੀ ਵੀ ਲੱਖ ਤੇ ਤੁਹਾਨੂੰ ਚਾਹੀਦਾ ਵਾ, ਪਰ ਇਹਨਾਂ ਕੋਲ 1.5 ਲੱਖ ਲਓ। ਇਹਨੂੰ ਤੂੰ ਆਪੇ ਹੀ ਪੁੱਛ ਲੈ ਵੀ ਇੰਨੀ ਗੱਲ ਇਹਨੇ ਕਿਉਂ ਕਹੀ ਆ।
ਜੋਤ, ਮੰਮੀ ਕੀ ਕਹਿਣ ਡੇ ਆ? ਤੁਸੀਂ ਆਖੀ ਡੈਡੀ ਨੂੰ ਇਹ ਗੱਲ?
ਮੈਨੂੰ ਤੇ ਮੰਮੀ ਦੀ ਸਮਝ ਨਹੀਂ ਆਉਂਦੀ ਵੀ ਕਿਉਂ ਇੰਨਾ ਦੁਖੀ ਹੋ ਜਾਂਦੇ ਆ ਸਾਡੇ ਤੋਂ। ਮੈਂ ਤੁਹਾਨੂੰ ਦੱਸਣ ਤੇ ਡਈ ਆ ਵੀ ਮੈਨੂੰ ਕੋਈ ਫੋਨ ਨਹੀਂ ਆਇਆ। ਜੇ ਫੋਨ ਆਇਆ ਹੁੰਦਾ ਤੇ ਮੈਂ ਨਹੀਂ ਤੁਹਾਨੂੰ ਕਹਿਣਾ ਵੀ ਡੈਡੀ ਜੀ 1.5 ਲੱਖ ਮੰਗਣ ਦੇ ਆ। ਮੰਮੀ ਪਤਾ ਨਹੀਂ ਕਿਹਦੀਆਂ ਗੱਲਾਂ ਸੁਣਦੇ ਰਹਿੰਦੇ ਆ। ਨਾਲੇ ਨਾ ਇੱਕ ਗੱਲ ਹੋਰ ਆ, ਮੰਮੀ ਨੂੰ ਇਹ ਗੱਲ ਸਮਝਾ ਦਿਓ ਵੀ ਲੁਕ ਲੁਕ ਕੇ ਗੱਲਾਂ ਸੁਣਨੀਆਂ ਛੱਡ ਦੇਣ। ਮੈਂ ਘਰੋਂ ਬਾਹਰ ਜਾ ਕੇ ਗੱਲਾਂ ਕਰਨੀਆਂ ਵਾ ਹੁਣ?
ਆ ਵੇਖ ਲਾ, ਆਪਣੇ ਕੰਨੀ ਮੈਂ ਸੁਣਿਆ ਤੇ ਝੂਠ ਵੀ ਬੋਲਣ ਡੈ ਪਈ ਆ। ਇਹਦਾ ਫੋਨ ਮੁੰਡਿਆ ਚੈੱਕ ਕਰ ਲਾ ਵੀ ਫੋਨ ਆਇਆ ਕਿ ਨਹੀਂ ਆਇਆ, ਕਿ ਜਾਂ ਇਹਨੇ ਕੀਤਾ ਵਾ। ਆਂਦੀ ਸੀ ਮੈਨੂੰ ਖਰਚਾ ਨਹੀਂ ਮਿਲਦਾ ਘਰੋਂ ਤੇ 50,000 ਮੇਰੇ ਖਰਚੇ ਵਾਸਤੇ ਲੈ ਲਓ। ਮੈਂ ਸਾਰੀਆਂ ਗੱਲਾਂ ਲਈਆਂ ਈ ਆ ਸੁਣ। ਇਹ ਤੈਨੂੰ ਕਿਸੇ ਨੇ ਬਾਹਰ ਨਹੀਂ ਖੜਨਾ। ਇਹ ਦਾਲ ਵਿੱਚ ਕਾਲਾ ਹੀ ਓ, ਰਲੀਆਂ ਚੁਗਦੀਆਂ ਹੀ ਇਹਨਾਂ ਦੀਆਂ। ਮੈਂ ਤੁਹਾਨੂੰ ਆਂਦੀ ਜੇ ਵੀ ਆਖੇ ਲੱਗ ਜਾਓ।
ਜੋਤ, ਹੁਣ ਦੱਸੋ ਮੰਮੀ ਸੱਚ ਬੋਲਣ ਡੇ ਕਿ ਝੂਠ?
ਜੇ ਤੁਸੀਂ ਮੰਮੀ ਤੇ ਯਕੀਨ ਕਰਨਾ ਵਾ ਨਾ, ਤੇ ਮੇਰੇ ਵੱਲੋਂ ਹੁਣੇ ਹੀ ਕਰ ਲਓ। ਮੈਨੂੰ ਇਹਨਾਂ ਗੱਲਾਂ ਨਾਲ ਕੋਈ ਫਰਕ ਨਹੀਂ ਪੈਂਦਾ। ਮੰਮੀ ਦੀ ਤੇ ਆਦਤ ਆ ਝੂਠੇ ਨਾਂ ਲਾਉਣਾ, ਕਦੀ ਕਿਸੇ ਦਾ ਲਾ ਦਿੰਦੇ, ਕਦੀ ਕਿਸੇ ਦਾ। ਉਦੋਂ ਦੇ ਡੈਡੀ ਹੁਣੀ ਪਚਨ ਨਹੀਂ ਨਾ ਡੇ ਇਹਨਾਂ ਨੂੰ, ਜਿਹੜੇ ਡਾਕੂਮੈਂਟ ਲੈ ਕੇ ਆ ਕੇ ਹੁਣ ਇਹਨਾਂ ਨੂੰ ਗੱਲਾਂ ਆਉਂਦੀਆਂ ਵਾ। ਇਹਨਾਂ ਨੂੰ ਤੇ ਇਹ ਸ਼ੁਕਰ ਕਰਨਾ ਚਾਹੀਦਾ ਵਾ ਵੀ ਤੁਹਾਡਾ ਕੰਮ ਨਾਲ ਬਣਨ ਡਿਆ ਵਾ, ਜੇ ਨਾ ਬਣੇ ਤੇ ਫਿਰ ਕੀ ਕਰ ਲੈਣਗੇ?
ਬੱਲੇ ਨਹੀਂ ਤੇਰੇ, ਆ ਚਲਾਕੀਆਂ ਕੇ ਹੋਰ ਨਾ ਮਾਰ, ਮੇਰੇ ਨਾਲ ਨਾ ਮਾਰ। ਮੈਨੂੰ ਤਾਂ ਉਦੋਂ ਹੀ ਪਤਾ ਸੀ ਜਿੱਦਣ ਤੇਰਾ ਭਰਾ ਤੇ ਪਿਓ ਆਏ ਸੀ, ਕਿੱਦਾਂ ਉਹ ਬੋਲਦੇ ਸੀ। ਜੇ ਉਹਨਾਂ ਦੇ ਮਨ ਵਿੱਚ ਕੋਈ ਚੋਰ ਨਹੀਂ ਹੈਗਾ ਤੇ ਫਿਰ ਜਿਹੜਾ ਏਜੰਟ ਅਸੀਂ ਕੀਤਾ ਸੀ, ਆਪੇ ਉਹਦੇ ਰਾਹੀਂ ਬਾਹਰ ਕੱਢ ਲੈਂਦੇ। ਉਹਨਾਂ ਨੂੰ ਕੀ ਫਸੀ ਪਈ ਸੀ ਵੀ ਅਸੀਂ ਏਜੰਟ ਆਪਣੇ ਰਾਹੀਂ ਘੱਲਣਾ ਵਾ। ਉਹਨਾਂ ਦੇ ਦਿਲ ਵਿੱਚ ਮੈਲ ਵਾ ਮੈਲ। ਮੈਨੂੰ ਸਭ ਕੁਝ ਪਤਾ ਲੱਗ ਗਿਆ, ਮੈਨੂੰ ਚਾਰ ਦੇ ਨਾ ਫਿਰੋ, ਇਹ ਤੇ ਭੋਲਾ ਵਾ।
ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣ ਦੀ ਜੇ, ਮੰਮੀ ਨੂੰ ਫਿਰ ਤੋਂ ਸਮਝਾ ਲਓ। ਮੰਮੀ ਕਿਉਂ ਝੂਠੇ ਨਾਂ ਲਾਈ ਜਾਂਦੇ ਆ? ਉਦਣ ਵਾਲੀ ਗੱਲ ਇਹਨਾਂ ਨੂੰ ਪਚਨ ਨਹੀਂ ਨਾ ਡਈ ਹੈਗੀ ਵੀ ਡੈਡੀ ਹੁਣੀ ਆ ਗਏ ਸੀ ਤੇ ਉਹਨਾਂ ਵਾਧੂ ਕੀ ਬੋਲਤਾ ਸੀ ਤੁਹਾਨੂੰ। ਇੰਨੀ ਗੱਲ ਕਹੀ ਸੀ ਵੀ ਜੇ ਤੁਸੀਂ ਨਹੀਂ ਆਪਣੇ ਡਾਕੂਮੈਂਟ ਦੇਣੇ ਤੇ ਅਸੀਂ ਆਪਣੀ ਕੁੜੀ ਦਾ ਬਣਾ ਲੈਨੇ ਆ। ਨਾਲੇ ਇੱਕ ਗੱਲ ਹੋਰ ਆ, ਮੰਮੀ ਤੇ ਸੰਦੀਪ ਦੀਦੀ ਨੂੰ ਨਹੀਂ ਟਿਕਣ ਦਿੰਦੇ, ਮੈਨੂੰ ਕਿੱਥੇ ਟਿਕਣ ਦੇਣਾ ਵਾ? ਵਾਧੂ ਦੀਆਂ ਗੱਲਾਂ ਕਰਦੇ ਰਹਿੰਦੇ ਆ। ਨਾਲੇ ਆ ਫੜੋ ਆਪਣੇ ਪੈਸੇ, ਮੈਨੂੰ ਨਹੀਂ ਚਾਹੀਦੇ, ਜੋ ਮਰਜ਼ੀ ਕਰਦੇ ਰਹੋ। ਪੈਸੇ ਮੰਮੀ ਨੂੰ ਦੇ ਦਿਓ, ਸਾਂਭ ਕੇ ਰੱਖ ਲੈਣ, ਕਿਤੇ ਕੰਮ ਆ ਜਾਣਗੇ। ਨਾਲੇ ਨਾ ਮੈਂ ਡੈਡੀ ਜੀ ਨੂੰ ਫੋਨ ਕਰ ਦਿੰਨੀ ਆ ਵੀ ਮੈਂ ਇਕੱਲੀ ਨਹੀਂ ਬਾਹਰ ਜਾਣਾ ਵਾ, ਰਹਿਣ ਦਿਓ ਇਹਨਾਂ ਨੂੰ, ਇਹਨਾਂ ਦੇ ਤੇ ਨਖਰੇ ਹੀ ਨਹੀਂ ਮਾਣ।
ਜੋਬਨ, ਆਹ ਰਿਸ਼ਤਾ ਕਰਕੇ ਅਸੀਂ ਫਸ ਗਏ ਆ। ਇਹ ਤੇ ਸੱਪ ਦੇ ਮੂੰਹ ਦੇ ਵਿੱਚ ਨਾ ਕੋੜ ਕਿਰਲੀ ਆਉਣ ਵਾਲੀ ਗੱਲ ਈ ਓ। ਨਾ ਹੀ ਉਧਰ ਜੋਗੇ ਤੇ ਨਾ ਉਧਰ ਜੋਗੇ। ਪੈਲੀ ਵੀ ਦਿੱਤੀ, ਪੈਸੇ ਵੀ ਚੁੱਕੇ ਤੇ ਕੰਮ ਨਹੀਂਗਾ ਤੇਰਾ ਪੁੱਤ ਬਣਨਾ। ਜਿਹੜੀਆਂ ਮੈਂ ਇਹਦੇ ਮੂੰਹੋਂ ਗੱਲਾਂ ਸੁਣ ਡਈ ਆ, ਮੈਂ ਇੱਥੇ ਖਲੋ ਕੇ ਸਾਰੀਆਂ ਗੱਲਾਂ ਸੁਣੀਆਂ ਤੇ ਫੇਰ ਮੈਨੂੰ ਕਹਿੰਦੀ ਆ ਵੀ ਤੁਸੀਂ ਲੁਕ ਲੁਕ ਕੇ ਗੱਲਾਂ ਸੁਣਦੇ ਜੇ। ਮੈਨੂੰ ਤਾਂ ਇੱਥੇ ਬੈਠੀ ਨੂੰ ਸੁਣ ਗਿਆ ਸਭ ਕੁਝ। ਫਿਰ ਮੈਂ ਤਾਂ ਸੁਣਨੀਆਂ ਸੀ ਵੀ ਗੱਲ ਹੈ ਕੀ, ਮੈਨੂੰ ਵੀ ਪਤਾ ਲੱਗੇ। ਉਹੋ ਜਿਹਾ ਪਿਓ ਵਾ, ਮੂੰਹ ਚੁੱਕਦਾ ਤਾਂ ਆ ਜਾਂਦਾ ਵਾ। ਉਹਨੂੰ ਕੁੜਮਾਂ ਦੇ ਪਿੰਡ ਆਉਂਦੇ ਸ਼ਰਮ ਨਹੀਂ ਆਉਂਦੀ ਵੀ ਜਿਨ੍ਹਾਂ ਨੇ ਪੈਸੇ ਲਾਉਣੇ ਆ ਉਹਨਾਂ ਨੇ ਅਕਸਰ ਕੁਛ ਸੋਚਿਆ ਹੀ ਹੋਊਗਾ। ਤੂੰ ਕੁੜੀ ਵਿਆਹਤੀ ਆ, ਚੁੱਪ ਕਰਕੇ ਆਪਣੇ ਘਰ ਬਹਿ। ਨੀਤ ਮਾੜੀ ਆ ਤੇ ਇੱਥੇ ਭੱਜੇ ਆਉਂਦੇ ਨਾ ਪਿਓ ਪੁੱਤੋ।
ਮੰਮੀ, ਮੈਂ ਕੀ ਕਵਾਂ, ਮੈਨੂੰ ਤਾਂ ਨਹੀਂ ਜੇ ਸਮਝ ਆਉਂਦੀ ਕੱਖ ਵੀ। ਆਹ ਫੜੋ ਪੈਸੇ, 5 ਲੱਖ ਰੁਪਈਆ ਜੇ, ਜਿੱਥੇ ਦੇਣਾ ਦੇ ਲਓ।
ਵੇ ਤੂੰ ਤਾਂ ਸਮਝ ਕਰ ਕਿ ਤੂੰ ਵੀ ਉਹਨਾਂ ਮਗਰ ਲੱਗ ਗਿਆ ਵਾ, ਆਪਣੇ ਘਰ ਵੱਲ ਵੇਖ। ਪੈਲੀ ਵੀ ਜਾਂਦੀ ਰਹਿਣੀ ਆ ਤੇ ਤੈਨੂੰ ਵੀ ਕਿਸੇ ਨੇ ਬਾਹਰ ਨਹੀਂ ਖੜਨਾ। ਪਿਓ ਇਹਦਾ ਆਉਂਦਾ ਨਾ, ਉਹਦੇ ਨਾਲ ਗੱਲ ਕਰਦੀ ਆ ਵੀ ਇਹ ਵੀ ਚਲ ਗਿਆ ਭੱਜ ਕੇ। ਉਹ ਵੇਖ ਕਿੱਦਾਂ ਬੋਲਦੀ ਗਈ ਆ, ਮੈਂ ਕੱਲੀ ਚਲ ਜਾਂਦੀ ਆ। ਜੇ ਕੱਲੀ ਨੇ ਜਾਣਾ ਸੀ, ਤੇਰਾ ਪਿਓ ਘਲਾਉਣ ਜੋਗਾ ਹੈਗਾ ਸੀ ਤੇ ਵਿਆਹ ਤੋਂ ਪਹਿਲਾਂ ਕਿਉਂ ਨਾ ਘਲਾਇਆ? ਉਹਦਾ ਤਰਲੇ ਮਾਰਦੇ ਫਿਰਦੇ ਸੀ ਰਿਸ਼ਤੇ ਨੂੰ ਵੀ ਪੈਸੇ ਲਾਉਣ ਵਾਲਾ ਮੁੰਡਾ ਕੋਈ ਲੱਭ ਜੇ। ਇਹੋ ਚੁਸਤ ਚਲਾਕੀਆਂ ਮਾਰਨੀਆਂ ਸੀ, ਪਰ ਇਹ ਮੈਂ ਵੱਜਣ ਨਹੀਂ ਦੇਣੀਆਂ। ਮੈਨੂੰ ਤਾਂ ਆਪਣੀ ਕਿਸਮਤ ਦਾ ਆਉਂਦਾ ਵਾ, ਪੈਲੀ ਵੀ ਵੇਚਤੀ ਆ ਤੇ ਮੈਨੂੰ ਲੱਗਦਾ ਕੋਈ ਹੱਥ ਪੱਲੇ ਵੀ ਨਹੀਂ ਗਾ ਆਉਣਾ। ਕੀ ਕਰਾਂਗੇ ਹੁਣ ਜੇ ਮੁੰਡਾ ਬਾਹਰ ਨਾ ਗਿਆ? ਲੋਕਾਂ ਦਾ ਹਾਸੋ ਹਾਨਾ, ਲੋਕਾਂ ਮੂੰਹ ਜੋੜ ਜੋੜ ਕੇ ਗੱਲਾਂ ਕਰਨੀਆਂ। ਉਦੋਂ ਤੇ ਬੜੀ ਆਕੜ ਸੀ, ਕਿਸੇ ਨੂੰ ਪੱਲੇ ਨਹੀਂ ਬੰਨ੍ਹਦੀ ਹੁੰਦੀ। ਵੇਖ ਲਾ ਹੁਣ ਘਰ ਵਿੱਚ ਆਹ ਕੰਮ ਪਿਆ, ਸਮਝ ਨਹੀਂ ਆਉਣ ਡਈ ਵੀ ਕੀ ਕਰਾਂ ਹੁਣ ਮੈਂ।
ਰਮਨ, ਬਾਹਰ ਇਦਾਂ ਹੀ ਪੈਸੇ ਪਏ ਆ। ਆ ਗਿਆ ਜੋਬਨ?
ਆ ਗਿਆ ਵਾ ਜੋਬਨ। ਜੋਬਨ ਨੇ ਕੀ ਆਉਣਾ ਵਾ?
ਕੀ ਹੋ ਗਿਆ?
ਦੱਸਦੀ ਆ ਤੁਹਾਨੂੰ ਵੀ ਸਾਰੀ ਗੱਲ।
ਕੀ ਹੋਇਆ, ਕੀ ਆ?
ਹੁਣਾ ਕੀ ਆ?
ਰਮਨ, ਏਡੀ ਵੱਡੀ ਗੱਲ ਹੋ ਗਈ, ਤੂੰ ਮੈਨੂੰ ਦੱਸਿਆ ਹੀ ਨਹੀਂ। ਮੈਂ ਤਾਂ ਜੋਬਨ ਨੂੰ ਡੱਕ ਲੈਣਾ, ਜਾਣ ਹੀ ਨਹੀਂ ਦੇਣਾ।
ਦੱਸਦੀ ਮੈਂ ਤੁਹਾਨੂੰ ਕੀ, ਜੋਬਨ ਤੇ ਘਰੋਂ ਚਲ ਗਿਆ ਸੀ, ਤੁਸੀਂ ਵੀ ਪੈਲੀ ਵੱਲ ਚਲ ਗਏ ਸੀ, ਤੁਹਾਡੇ ਮਗਰ ਥੋੜਾ ਮੈਂ ਜਾਣਾ ਸੀ। ਜਦੋਂ ਮੈਂ ਇਹਦੀਆਂ ਗੱਲਾਂ ਸੁਣੀਆਂ, ਮੇਰੇ ਤੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ ਵੀ ਆਹ ਕੰਮ ਹੋਇਆ ਸਾਡੇ ਨਾਲ।
ਗੱਲ ਵਾ ਰਮਨ, ਹੁਣ ਡਾਕੂਮੈਂਟ ਵੀ ਸਾਰੇ ਉਹ ਲੈ ਗਏ ਆ ਤੇ ਕੀ ਕਰਾਂਗੇ?
ਕਰਨਾ ਹੁਣ ਕੀ ਆ? ਹੁਣ ਇਹਦਾ ਮਤਲਬ ਇਹ ਵੀ ਪੈਸੇ ਦੇਈ ਜਾਣੇ ਉਹਨਾਂ ਨੂੰ।
ਉਹ ਚੱਲ ਰਮਨ, ਇਦਾਂ ਕਰਦੇ ਆ, ਕਿੰਨੇ ਕੁ ਖਾ ਲੈਣਗੇ ਉਹ? ਜਿੱਥੇ ਅਸੀਂ 32-33 ਲੱਖ ਰੁਪਈਆ ਲਾਉਣਾ ਵਾ ਤੇ ਜੇ ਉਹ 50,000 ਖਾ ਜਾਣਗੇ ਤੇ ਆਖਰ ਆ ਚਲੀ ਆ।
ਗੱਲ 32-33 ਲੱਖ ਲਾਉਣ ਦੀ ਨੀਗੀ, ਗੱਲ ਤੇ ਇਹ ਆ ਵੀ ਯਕੀਨ ਕੀ ਆ ਵੀ ਸਾਡਾ ਪੁੱਤ ਬਾਹਰ ਜਾਊਗਾ, ਕੀ ਪਤਾ ਆਪਣੀ ਕੁੜੀ ਨੂੰ ਨਹੀਂ ਕੱਲੀ ਨੂੰ ਘੱਲ ਦੇਣਾ। ਮੈਨੂੰ ਤੇ ਨਾ ਉਹਨਾਂ ਦੀ ਨੀਤ ਮਾੜੀ ਲੱਗਦੀ ਆ, ਨਹੀਂ ਤੇ ਉਹਨਾਂ ਧੀ ਵਿਆਹਤੀ ਸੀ, ਇੱਥੇ ਨਾ ਆਉਂਦੇ। ਇੱਕੋ ਗੱਲ ਕਰਦੇ ਵੀ ਭਾਜੀ, ਧੀ ਅਸੀਂ ਦੇਤੀ ਆ, ਤੁਸੀਂ ਜਿੱਥੇ ਵੀ ਪੇਪਰ ਇਹਦੇ ਲਾਉਣੇ ਲਾ ਲਓ, ਉਹ ਸਾਡੀ ਮਰਜ਼ੀ ਹੁੰਦੀ ਸੀ, ਆਪਣੇ ਹਿਸਾਬ ਨਾਲ ਲਾਉਂਦੇ। ਉਹ ਤੇ ਭੱਜੇ ਆਏ, 10 ਦਿਨ ਨਹੀਂ ਉਹਨਾਂ ਨੇ ਪੈਣ ਦਿੱਤੇ। ਕਿੱਦਾਂ ਆਏ ਸੀ ਪਿਓ ਪੁੱਤ ਚੜੇ ਘੋੜੇ ਸਵਾਰ, ਨਹੀਂ ਲਾਉਣੇ ਤੇ ਲਿਆਓ ਫੜਾਓ ਸਾਨੂੰ ਫਾਈਲ, ਅਸੀਂ ਆਪਣੀ ਕੁੜੀ ਦੀ ਲਾ ਲੈਨੇ ਆ। ਜੇ ਕੁੜੀ ਕੱਲੀ ਦੀ ਲਾਉਣੀ ਸੀ ਤਾਂ ਪਹਿਲਾਂ ਪਿਓ ਸੁੱਤਾ ਰਿਹਾ ਸੀ? ਪਹਿਲਾਂ ਲਾਉਂਦਾ, ਸਾਨੂੰ ਵੀ ਪਤਾ ਲੱਗਦਾ ਵੀ ਖਰਚਾ ਲਾ ਕੇ ਇਹਨੇ ਘੱਲਿਆ ਵਾ। ਹੁਣ ਕਿਉਂ ਸਾਡੇ ਤੇ ਅੰਦਰ ਗੱਲਾਂ ਡਏ ਆ ਕਰਨ, ਆਹ ਗੱਲ ਏਦਾਂ ਤਾਂ ਆਹ ਗੱਲ ਏਦਾਂ।
ਰਮਨ, ਉਦੋਂ ਮੇਰੀ ਭੈਣ ਰਿਸ਼ਤਾ ਕਰਾਉਂਦੀ ਸੀ ਤੇ ਤੂੰ ਕਹਿੰਦੀ ਨਹੀਂ ਹਾਂ, ਅਸੀਂ ਨਹੀਂ ਕਰਨਾ, ਕੁੜੀ ਆਈਲੈਟਸ ਵਾਲੀ ਚਾਹੀਦੀ ਆ। ਤੇ ਜੇ ਹੁਣ ਲੱਭ ਲਈ ਆ ਤੇ ਹੁਣ ਝੱਲ ਨੂੰ ਕੋਈ ਗੱਲ ਨਹੀਂ, ਫੇਰ ਕੀ ਆ?
ਝੱਲਾਂ ਕੀ, ਇਹੋ ਉਹ ਦਿਨ ਨੂੰ ਪਛਤਾਉਣ ਡਈ ਆ ਵੀ ਉਦਣ ਮੈਂ ਨਾ ਕਿਉਂ ਨਾ ਕੀਤੀ। ਮੇਰੇ ਦਿਮਾਗ ਤੇ ਕੀ ਉਦੋਂ ਅਸਰ ਹੋ ਗਿਆ ਸੀਗਾ ਵੀ ਮੈਨੂੰ ਕੁੜੀ ਏਦਾਂ ਦੀ ਚਾਹੀਦੀ ਆ। ਪਰ ਹੁਣ ਵੇਲਾ ਲੰਘਿਆ, ਮੇਰੇ ਹੱਥ ਨਹੀਂ ਆਉਂਦਾ। ਹੱਥਾਂ ਨੂੰ ਦੰਦੀਆਂ ਤੇ ਡਈ ਆ ਮੈਂ ਵੱਢਣ। ਕੋਈ ਗੱਲ ਨਹੀਂ, 1.5 ਲੱਖ ਤੇ ਜੋਬਨ ਨੂੰ ਕਹੋ ਵੀ ਦੇ ਆਵੇ ਤੇ ਅਗਾੜੀ ਗੱਲ ਕਰਕੇ ਪੈਸੇ ਦੇਣੇ ਆ। ਰੁੱਖਾਂ ਨੂੰ ਨਹੀਂ ਲੱਗੇ ਵੀ ਅਸੀਂ ਗੂਠੇ ਲਾਈ ਜਾਈਏ ਤੇ ਪੈਸੇ ਲਿਆ ਲਿਆ ਤੇ ਇਹਨਾਂ ਨੂੰ ਦੇਈ ਜਾਈਏ।
ਉਹ ਮੇਰੀ ਗੱਲ ਸੁਣ, 1.5 ਲੱਖ ਰੁਪਈਆ ਜੋਬਨ ਨੂੰ ਕਹਿੰਦੇ ਤੂੰ ਦੇ ਆ, ਭਲਾ ਵੇਖੀਏ ਤਾਂ ਸਹੀ ਵੀ ਉੱਥੇ ਕੰਮ ਤੋਰਦੇ ਵੀ ਹੈਗੇ ਆ ਕਿ ਨਹੀਂ। ਨਹੀਂ ਤੇ ਇਹਨਾਂ ਨੂੰ ਕਹਾਂਗੇ ਦੋਵਾਂ ਭਰਾਵਾਂ ਨੂੰ ਵੀ ਤੁਸੀਂ ਉੱਥੋਂ ਪਤਾ ਕਰਕੇ ਆਓ ਵੀ ਏਜੰਟ ਨੂੰ ਦਿੱਤੇ ਵੀ ਹੈਗੇ ਆ ਕਿ ਨਹੀਂ ਦਿੱਤੇ, ਕਿ ਖਾ ਗਏ ਆ।
ਚੱਲ ਕੋਈ ਗੱਲ ਨਹੀਂ, ਆਹ 1.5 ਲੱਖ ਤੇ ਮੈਨੂੰ ਲੱਗਦਾ ਵੀ ਉਹਨੇ ਗਿਣ ਕੇ ਪਾਇਆ ਸੀਗਾ। ਆਹ ਲਓ ਫੜੋ, ਫੜਾ ਦਿਓ ਜੋਬਨ ਨੂੰ, ਆਹ ਮੈਂ ਰੱਖ ਲੈਨੀ ਆ।
ਚੱਲ ਇਦਾਂ ਹੀ ਕਰ ਲਾ। ਜੋਬਨ ਹੈ ਕਿੱਥੇ ਹੁਣ?
ਜੋਬਨ ਨੂੰ ਵੀ ਆਹ ਸਾਰੀ ਗੱਲਬਾਤ ਦੱਸੀ ਸੀ, ਮੂੰਹ ਜਿਹਾ ਵੱਟ ਕੇ ਤੇ ਬਾਹਰ ਨੂੰ ਚਲ ਗਿਆ ਜੇ ਹੁਣ।
ਉਹ ਕਲੇਸ਼ ਘਰ 'ਚ ਨਾ ਪਾਓ, ਕੋਈ ਗੱਲ ਨਹੀਂ, ਵੇਖੋ ਤਾਂ ਸਹੀ ਕੀ ਕਰਦੇ ਆ ਉਹ।
ਕਲੇਸ਼ ਕਾਹਦਾ ਪਾਉਣਾ ਵਾ, ਪੈ ਗਿਆ ਹੁਣ ਕੇ। ਹੁਣ ਜਿੰਨਾ ਚਿਰ ਅੰਤਰਾ ਕਿਸੇ ਬੰਨੇ ਗੱਲ ਨਹੀਂ ਲੱਗਦੀ, ਓਨਾ ਚਿਰ ਇਹੋ ਹਾਲ ਹੀ ਰਹਿਣਾ ਵਾ, ਨਾ ਰੋਟੀ ਪਕਾਉਣ ਦਾ ਸਵਾਦ ਤੇ ਨਾ ਰੋਟੀ ਖਾਣ ਦਾ ਸਵਾਦ।
ਨਹੀਂ ਹੁਣ ਕਿੱਥੇ ਗਿਆ? ਹਵੇਲੀ ਨੂੰ ਗਿਆ ਕਿੱਧਰ ਪਾਸੇ ਗਿਆ ਵਾ?
ਹਵੇਲੀ ਨੂੰ ਗਿਆ ਜੇ, ਜਾਓ ਕਰ ਲਓ ਗੱਲ।
ਚੱਲ ਮੈਂ ਕਰਦਾ ਉਹਦੇ ਨਾਲ ਗੱਲ।
ਮੈਨੂੰ ਤੇ ਇਹਨਾਂ ਦੀ ਸਮਝ ਨਹੀਂ ਆਉਂਦੀ। ਸਾਰੀ ਗੱਲਬਾਤ ਮੈਂ ਦੱਸ ਵੀ ਦਿੱਤੀ ਆ ਵੀ ਮੈਂ ਕੰਨੀ ਸੁਣੀਆਂ ਵਾ ਗੱਲਾਂ, ਫੇਰ ਵੀ ਆਂਦੇ ਕੋਈ ਗੱਲ ਨਹੀਂ, 1.5 ਲੱਖ ਰੁਪਈਆ ਦੇ ਦਿੰਨੇ ਆ। ਅੱਜ 1.5 ਮੰਗਿਆ ਵਾ, ਕੱਲ ਨੂੰ 10 ਲੱਖ ਮੰਗਣਗੇ, ਤੁਸੀਂ ਤਾਂ ਦੇਈ ਜਾਣੇ ਆ। ਗਾੜੀ ਕੀ ਪਤਾ ਗੱਲ ਉਹਨਾਂ ਨੇ ਬਣਾਉਣੀ ਵੀ ਆ ਕਿ ਨਹੀਂ ਬਣਾਉਣੀ। ਕਿੱਦਾਂ ਦਾ ਕੰਮ ਦੁਨੀਆ ਤੇ ਚੱਲਣ ਡਿਆ ਵਾ। ਹਾਏ ਹਾਏ ਰੱਬਾ, ਨੇਰੀ ਝੁੱਲੀ ਆ ਨੇਰੀ, ਕਿਤੇ ਵੇਖ ਲੈ ਢਿੱਡਾਂ ਨੂੰ ਢਿੱਡ ਖਾਣ ਡੇ ਆ। ਧੀ ਨੂੰ ਵਿਆਹ ਕੇ ਤੇ ਉਹਦੇ ਹੀ ਘਰੋਂ ਪੈਸੇ ਡਿਆ ਪਿਓ ਖਾਣ। ਕਿੱਦਾਂ ਦੀ ਦੁਨੀਆ ਵਾ। ਚੱਲ ਕੋਈ ਗੱਲ ਨਹੀਂ, ਆਪੇ ਆਪਣਾ ਕੀਤਾ ਪਾਉਣਾ ਹੀ ਆ।
ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਕੀ ਬਣਨਾ ਵਾ ਗਾਂਹ ਤੇ ਕੀ ਨਹੀਂ। ਹੁਣ ਜੇ ਜੋਤ ਦੀ ਮੰਨਾਂ ਤੇ ਮੰਮੀ ਗੁੱਸੇ, ਤੇ ਜੇ ਮੰਮੀ ਦੀ ਮੰਨਾਂ ਤੇ ਜੋਤ ਗੁੱਸੇ, ਵਿੱਚ ਵਿਚਾਲੇ ਫਸ ਗਏ ਆ। ਪਰ ਇੱਕ ਗੱਲ ਦਾ ਡਰ ਹੋਰ ਵੀ ਆ, ਜੇ ਮੰਨ ਲਓ ਉਹਨਾਂ ਪੈਸੇ ਲੈ ਕੇ ਤੇ ਕੰਮ ਮੇਰਾ ਫੇਰ ਬਣਾ ਬਣਾਇਆ ਤੇ ਫੇਰ ਕਿੱਥੇ ਜਾਵਾਂਗੇ? ਬੇਇੱਜ਼ਤੀ ਅੱਡ ਹੋਣੀ ਆ, ਵਿਆਹ ਤੇ ਖਰਚਾ ਕੀਤਾ ਉਹ ਅੱਡ ਹੋਣਾ, ਤੇ ਪੈਲੀ ਦਾ ਵੀ ਕੰਮ ਕਰ ਬੈਠੇ ਆ। ਕੋਈ ਨਾ ਕੋਈ ਹੱਲ ਤੇ ਕੱਢਣਾ ਹੀ ਪੈਣਾ ਵਾ, ਜੇ ਨਾ ਕੱਢਿਆ ਨਾ ਤੇ ਸਾਡਾ ਨੁਕਸਾਨ ਬੜਾ ਵੱਡਾ ਹੋਣਾ। ਡੈਡੀ।
ਜੋਬਨ।
ਹਾਂਜੀ ਡੈਡੀ ਜੀ।
ਉਹ ਪੁੱਤ ਘਰ ਕੀ ਗੱਲ ਹੋਈ ਆ?
ਗੱਲ ਕੀ ਹੋਣੀ ਆ, ਮੇਰੀ ਤੇ ਸਮਝ ਤੋਂ ਬਾਹਰ ਹੋ ਗਿਆ ਕੰਮ ਡੈਡੀ। ਮੰਮੀ ਦੀ ਸੁਣਾ ਤੇ ਜੋਤ ਕਹਿੰਦੀ ਇਦਾਂ ਹੋ ਗਿਆ, ਜੋਤ ਦੀ ਸੁਣਾ ਤੇ ਮੰਮੀ ਕਹਿਣ ਡੈ ਪੈਂਦੇ ਆ।
ਉਹ ਯਾਰ ਮੰਮੀ ਤੇਰੀ ਦੱਸਣ ਡਈ ਸੀ ਵੀ ਮੈਂ ਇੱਥੇ ਬੈਠੀ ਹਾਂ ਤੇ ਇਹ ਆਪਣੇ ਪਿਓ ਨਾਲ ਡਈ ਸੀ ਗੱਲਾਂ ਕਰਨ ਵੀ ਲੱਗਣਾ ਤੇ ਉੱਥੇ ਲੱਖ ਕੁ ਵਾ ਤੇ ਤੁਸੀਂ ਬਾਕੀ 50,000 ਰੁਪਈਆ ਵੱਧ ਲੈ ਲਿਓ।
ਉਹ ਇਹ ਗੱਲ ਤੇ ਮੈਂ ਵੀ ਜੋਤ ਨੂੰ ਪੁੱਛੀ ਆ, ਪਰ ਉਹ ਕਹਿੰਦੀ ਆ ਵੀ ਮੈਨੂੰ ਫੋਨ ਆਇਆ ਹੀ ਨਹੀਂਗਾ। ਹੁਣ ਦੱਸੋ ਮੈਂ ਕੀ ਕਰਾਂ, ਵਿੱਚ ਫਸਿਆ। ਉਹ ਹੁਣ ਕਹਿ ਕੇ ਗਈ ਆ, ਕਹਿੰਦੀ ਵੀ ਕੋਈ ਗੱਲ ਨੀ, ਤੁਸੀਂ ਪੈਸੇ ਵੀ ਰਹਿਣ ਦਿਓ ਤੇ ਮੈਂ ਕੋਈ ਨਹੀਂ ਡੈਡੀ ਨੂੰ ਕਹਿ ਦਿੰਦੀ, ਮੇਰਾ ਕੰਮ ਆਪੇ ਬਣਾ ਦਿੰਦੇ। ਫਿਰ ਹੁਣ ਦੱਸੋ ਕੀ ਕਰਨਾ ਹੈ?
ਉਹ ਚੱਲ ਪੁੱਤ, ਜਨਾਨੀਆਂ ਦੀਆਂ ਗੱਲਾਂ 'ਚ ਨਹੀਂ ਆਈਦਾ ਹੁੰਦਾ, ਤੇ ਆਹ ਲੈ ਤੂੰ 1.5 ਲੱਖ ਰੁਪਈਆ ਤੇ ਉਹਨਾਂ ਨੂੰ ਫੜਾਇਆ।
ਮੰਮੀ ਨੂੰ ਪੁੱਛ ਲਿਆ ਜੇ?
ਉਹ ਹੋਈ ਆ ਗੱਲ ਮੇਰੀ, ਮੈਂ ਕਿਹਾ ਕਿੰਨਾ ਕੁ ਖਾ ਲੈਣਗੇ।
ਨਹੀਂ ਖਾਣਾ ਖੁਣਾ ਉਹਨਾਂ ਨੇ ਕੀ ਆ, ਇੱਕ ਵਾਰੀ ਕੰਮ ਸ਼ੁਰੂ ਕਰਦੇ ਏਜੰਟ ਤੇ ਮੈਂ ਤਾਂ ਦਲਜੀਤ ਵੀਰ ਜਾ ਕੇ ਤੇ ਏਜੰਟ ਨਾਲ ਗੱਲ ਕਰਾਵਾਂਗੇ ਵੀ ਤੂੰ ਦੱਸ ਦੇ ਸਾਡਾ ਕਿੱਥੇ ਜੇ ਕੰਮ ਪਹੁੰਚਾ।
ਮੈਨੂੰ ਇਹ ਆ ਵੀ ਪੁੱਤ ਕਿਤੇ ਹੇਰਾ ਫੇਰੀ ਨਾ ਹੋ ਜੇ, ਤੈਨੂੰ ਪਤਾ ਜ਼ਮੀਨ ਬੜੀ ਔਖੀ।
ਜਦੋਂ ਫਾਈਲ ਮੰਨ ਲਓ ਸਾਡੀ ਲੱਗ ਗਈ ਨਾ, ਉਹਨੇ ਸਾਨੂੰ ਨੰਬਰ ਸਾਰੇ ਦੇ ਦੇਣੇ ਆ, ਠੀਕ ਆ, ਅਸੀਂ ਵੇਖਦੇ ਰਹਿਣਾ ਵਾ ਵੀ ਕਿੱਥੋਂ ਦਾ ਕੰਮ ਪਹੁੰਚਾ ਸਾਡਾ। ਬਾਕੀ ਕੋਈ ਗੱਲ ਨਹੀਂ, ਪੈਰਵਾਈ ਰੱਖਾਂਗੇ ਮਗਰ ਏਜੰਟ ਦੇ ਤੇ ਆਪੇ ਪਤਾ ਕਰਦੇ ਰਵਾਂਗੇ ਹੌਲੀ ਹੌਲੀ।
ਤੁਸੀਂ ਇਦਾਂ ਦੋਵੇਂ ਭਰਾ ਕਰਿਓ ਨਾ, ਜਦੋਂ ਉਹ ਕਹਿਣਗੇ ਨਾ ਵੀ ਇਹ ਏਜੰਟ ਨੂੰ ਪੈਸੇ ਦੇ ਦਿੱਤੇ ਆ, ਤੇ ਤੁਸੀਂ ਇੱਕ ਵਾਰੀ ਪਤਾ ਕਰ ਆਇਓ ਜਾ ਕੇ, ਤੁਸੀਂ ਉਹਨਾਂ ਦੇ ਸਿਰ ਤੇ ਨਾ ਰਿਓ, ਠੀਕ ਹੈ?
ਹੂੰ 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 ਨਹੀਂ, ਇੱਕ ਵਾਰੀ ਹੋ ਕੇ ਆਵਾਂਗੇ, ਮੈਨੂੰ ਪਤਾ ਕਿੱਥੇ ਏਜੰਟ ਆ। ਆਹ ਨਹੀਂ ਨਹੀਂ, ਉੱਦਾਂ ਮੈਂ ਵਾਕ ਵੀ ਕੱਢਣ ਡਿਆ, ਜੇ ਕਿਤੇ ਉਹਦੇ ਨਾਲ ਵਾਕ ਵੀ ਨਿਕਲ ਗਈ ਨਾ ਕੋਈ, ਫੇਰ ਤੇ ਸਾਨੂੰ ਟੈਨਸ਼ਨ ਹੀ ਕੋਈ ਨਹੀਂ ਗੀ, ਫੇਰ ਤੇ ਸਾਡਾ ਕੰਮ ਹੋ ਹੀ ਜਾਣਾ।
ਤੈਨੂੰ ਪਤਾ ਵਾ ਵੀ ਬੜੇ ਔਖੇ ਪੈਸੇ ਪੁੱਤ ਲਏ ਆ ਤੇ ਜ਼ਮੀਨ ਐਡੀ ਸੌਖੀ ਨਹੀਂ ਆ ਬਣ ਜਾਂਦੀ।
ਹੂੰ ਮੈਂ ਤੇ ਉਹ ਅੱਗੇ ਸੋਚਣ ਡਿਆ ਵਾਂ ਵੀ ਪੈਲੀ ਨੂੰ ਹੱਥ ਲਾ ਬੈਠੇ ਆ ਤੇ ਵਿਆਹ ਤੇ ਵੀ ਖਰਚਾ ਕੀਤਾ, ਤੇ ਜੇ ਹੁਣ ਇਹ ਕੰਮ ਨਾ ਨਾ ਬਣਿਆ ਤੇ ਬੇਇੱਜ਼ਤੀ ਬੜੀ ਹੋਣੀ ਆ।
ਲੋਕਾਂ ਨੇ ਮਖੌਲ ਕਰ ਕਰ ਨਹੀਂ ਛੱਡਣਾ ਸਾਨੂੰ, ਆਖਣਾ ਉਦੋਂ ਕਹਿੰਦੇ ਵੀ ਮੁੰਡਾ ਸਾਡਾ ਬਾਹਰ ਚੱਲ ਜਾਣਾ, ਬਾਹਰ ਚੱਲ ਜਾਣਾ, ਤੇ ਅੱਜ ਧੱਕੇ ਖਾਣ ਡਿਆ।
ਮੈਂ ਇਦਾਂ ਕਰਦਾ, ਲਵਲੀ ਨੂੰ ਉੱਥੇ ਕਿਤੇ ਬਾਹਰ ਹੀ ਸੱਦ ਲੂੰਗਾ, ਘਰ ਨਾ ਜਾਊਂਗਾ, ਤੇ ਇਦਾਂ ਹੀ ਜਾ ਕੇ ਫੜਾ ਆਉਣਾ 2 ਮਿੰਟ ਜਾ ਕੇ।
ਚੱਲ ਵੇਖ ਲੈ, ਤੇਰੀ ਮਰਜ਼ੀ ਆ।
ਕੋਈ ਨਹੀਂ, ਫੜਾ ਆਉਣਾ, ਮੈਂ ਘਰ ਨਹੀਂ ਜਾਣਾ ਹੁਣ।
ਜੋਬਨ ਵਿਚਾਰਾ ਕੀ ਕਰੇ, ਫਸਿਆ ਵਾ। ਜੇ ਸਾਡੀ ਨਾ ਮੰਨੇ ਤੇ ਤਾਂ ਵੀ ਔਖਾ, ਤੇ ਜੇ ਉਹਦੀ ਵੀ ਨਾ ਮੰਨੇ ਤੇ ਤਾਂ ਵੀ ਔਖਾ, ਘਰ ਕਲੇਸ਼ ਪੈਂਦਾ ਵਾ। ਦਲਜੀਤ, ਮੈਂ ਤਾਂ ਤੈਨੂੰ ਉਧਰ ਲੱਭਦਾ ਆਇਆ ਵਾਂ।
ਡੈਡੀ, ਇੱਧਰ ਹੀ ਮੈਂ ਕੋਠੇ ਤੇ ਹੀ ਮੈਂ ਤੇ।
ਅੱਛਾ ਅੱਛਾ ਅੱਛਾ।
ਹਾਂਜੀ।
ਤੇ ਉਹ ਮੇਰੀ ਗੱਲ ਸੁਣ।
ਹਾਂਜੀ।
ਜਿਹੜਾ ਘਰ ਕਲੇਸ਼ ਪਿਆ ਉਹਦਾ ਪਤਾ ਵਾ ਤੈਨੂੰ?
ਉਹ ਪਤਾ ਹੀ ਹੈ ਡੈਡੀ ਮੈਨੂੰ, ਪਤਾ ਨਹੀਂ ਕੀ ਬਣਨਾ ਹੀ ਹੁਣ।
ਉਹ ਯਾਰ ਬਣਨਾ ਕੀ ਆ, ਜੋਬਨ ਕਿਤੇ ਪੈਸੇ ਲੈ ਕੇ ਆਇਆ ਸੀ ਹੁਣ।
ਲੈ ਆਇਆ ਪੈਸੇ?
ਪੈਸੇ ਲੈ ਆਇਆ ਵਾ 5 ਲੱਖ ਰੁਪਈਆ।
ਅੱਛਾ।
ਤੇ ਉਹ ਕਿਤੇ ਗਿਣ ਡਿਆ ਸੀ ਤੇ ਉਹ ਜੋਤ ਨੂੰ ਫੜਾਇਆ ਹੋਊਗਾ ਵੀ ਆਹ ਲੈ 1.5 ਲੱਖ ਰੁਪਈਆ।
ਅੱਛਾ, ਦੇਣ ਲੱਗੇ ਉਹਨੂੰ ਹੁਣ?
ਦੇਣਾ ਹੀ ਪੈਣਾ ਵਾ ਪੁੱਤ। ਮੈਨੂੰ ਇਹ ਆ ਵੀ ਮੁੜ ਕੇ ਕਿਤੇ ਆਪਣੀ ਕੁੜੀ ਦਾ ਕੱਲੀ ਦਾ ਨਾ ਕੰਮ ਬਣਾ ਦੇਣ ਤੇ ਜੋਬਨ ਸਾਡਾ ਇੱਥੇ ਰਹੇ।
ਡੈਡੀ, ਮੰਮੀ ਸਮਝਾਈ ਜਾਂਦੇ, ਫੇਰ ਮੈਨੂੰ ਸਮਝਾਉਣ ਡੇ, ਕਹਿੰਦੀ ਬਾਜੋ।
ਯਾਰ ਆ ਤੇ ਫਸ ਗਿਆ ਮੁੰਡਾ, ਕਦਾ ਵਿਆਹ ਵਾ, ਅਸੀਂ ਤੇ ਮਾਈ ਫਾਹੇ ਲੱਗੇ ਆ।
ਡੈਡੀ, ਪਤਾ ਨਹੀਂ ਜਿੱਦਾਂ ਪੈਸੇ ਖਾਈਏ ਕਿੱਥੋਂ ਜਾਣਾ, ਪੈਲੀ ਦੇ ਸਾਰੇ ਪੈਸੇ ਚੱਲ ਜਾਣੇ।
ਉਹ ਹੁਣ ਕਹਿਣ ਡਈ ਸੀ, ਮੰਮੀ ਤੇਰੀ ਤੇ ਨਹੀਂ ਮੰਨਦੀ ਇਹ ਗੱਲ ਨੂੰ ਵੀ ਪੈਸੇ ਦੇ ਦਈਏ, ਤੇ ਮੈਂ ਕਿਹਾ ਵੀ ਚੱਲ ਰਮਨ, ਜਿੱਥੇ ਇੰਨੇ ਪੈਸੇ ਲੱਗਣੇ ਆ, ਕਿਤੇ ਰੁਪਈਆ 40-50 ਹਜ਼ਾਰ ਖਾ ਜਾਣਗੇ, ਕਿੰਨਾ ਕੁ ਖਾ ਜਾਣਗੇ ਵਿੱਚੋਂ।
ਹਾਂਜੀ। ਡੈਡੀ, ਵੇਖ ਲਓ, ਸੋਚ ਸਮਝ ਕੇ ਦਿਓ ਪੈਸੇ, ਮੈਨੂੰ ਵੀ ਲੱਗਣ ਡਿਆ ਵਾ ਕਿ ਉਹ ਦੋਵੇਂ ਨਾ ਪਿਓ ਪੁੱਤ ਚਲਾਕ ਬੜੇ ਹੀ ਓ।
ਹੈ ਤੇ ਤੇਜ਼ ਵਾ।
ਹਾਂਜੀ।
ਗੱਲ ਤੇ ਤੇਰੀ ਸਹੀ ਆ, ਪਰ ਹੁਣ ਮੈਂ ਇਦਾਂ ਕੀਤਾ, ਮੈਂ ਕਿਹਾ ਵੀ ਕੋਈ ਗੱਲ ਨਹੀਂ ਰਮਨ, ਹੁਣ ਦਿਲ ਵੱਡਾ ਕਰਨਾ ਪੈਣਾ ਵਾ, ਤੇ ਜੇ ਨਾ ਸਾਡਾ ਜੋਬਨ ਬਾਹਰ ਗਿਆ ਤੇ ਲੋਕਾਂ ਦੀਆਂ ਗੱਲਾਂ ਨੇ ਨਹੀਂ ਖਲੋਣ ਦੇਣਾ ਸਾਨੂੰ।
ਚੱਲ ਡੈਡੀ, ਵੇਖ ਲਓ, ਰਿਸਕੀ ਆ, ਲੈ ਲੈਨੇ ਫਿਰ, ਹੋਰ ਕੀ ਕਰਨਾ।
ਓਏ ਆਹੋ, ਹੁਣ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਆਹ ਲੈ ਤੂੰ 1.5 ਲੱਖ ਰੁਪਈਆ।
ਅੱਛਾ, ਦੇ ਦੇ ਜੋਬਨ ਨੂੰ?
ਦੇ ਤਾ ਮੈਂ। ਤੇ ਕਹਿੰਦਾ ਮੈਂ ਆਪਣੇ ਸਾਲੇ ਨੂੰ ਕਰਕੇ ਫੋਨ ਲਵਲੀ ਨੂੰ ਤੇ ਉੱਥੇ ਫੜਾ ਆਉਣਾ ਵਾ।
ਅੱਛਾ। ਹਾਂਜੀ, ਠੀਕ ਆ।
ਤੇ ਮੈਂ ਕਿਹਾ ਵੀ ਜਿੱਦਾਂ ਕਰਨੀ ਕਰ ਲਾ, ਮੈਂ ਤਾਂ ਤੈਨੂੰ ਪੈਸੇ ਦਿੱਤੇ ਆ, ਫੜਾ।
ਤੇ ਨਾਲ ਚੱਲ ਜਾਂਦਾ ਏਜੰਟ ਨੂੰ ਦੇਣ।
ਉਹ ਤੁਸੀਂ ਹੁਣ ਇਹ ਪੁੱਤ ਇੱਦਾਂ ਕਰਿਓ ਨਾ, ਜਦੋਂ ਉਹ ਕਹਿਣਗੇ ਨਾ ਵੀ ਅਸੀਂ ਏਜੰਟ ਨੂੰ ਦੇ ਦਿੱਤੇ ਆ, ਫੇਰ ਤੁਸੀਂ ਦੋਵੇਂ ਭਰਾ ਜਾਇਓ ਤੇ ਉੱਥੋਂ ਪਤਾ ਕਰਕੇ ਆਇਓ ਵੀ ਦਿੱਤੇ ਵੀ ਹੈਗੇ ਕਿ ਜਾਂ ਖਾ ਗਏ ਆ।
ਹਾਂਜੀ। ਨਹੀਂ, ਮੈਂ ਕਰਦਾ ਜੋਬਨ ਨਾਲ ਗੱਲ, ਮੈਨੂੰ ਕਹਿਣਾ ਦੋਵੇਂ ਨੇ ਹੋ ਕੇ ਆਉਣਾ ਆਪਾਂ ਦੋਵਾਂ ਨੇ, ਵੀ ਜਾ ਕੇ ਏਜੰਟ ਨੂੰ ਪੁੱਛੀਏ ਸਹੀ ਪੈਸੇ ਮਿਲ ਗਏ ਕਿ ਨਹੀਂ ਮਿਲ ਗਏ। ਇੱਕ ਵਾਰੀ ਗੱਲ ਤੇ ਕਰਾਂਗੇ ਆਪਾਂ ਵੀ ਜਾ ਕੇ।
ਹੁਣ ਗੱਲ ਇਹ ਆ ਵਾ ਪੁੱਤ, ਪੈਲੀ ਵੀ ਸਾਡੀ ਵਿਕ ਗਈ ਆ। ਹੁਣ ਜਿਨ੍ਹਾਂ ਨੇ 5 ਲੱਖ ਰੁਪਈਆ ਦੇਤਾ, ਉਹਨਾਂ ਨੇ ਮੁੜ ਕੇ ਲੈਣਾ ਵਾ?
ਉਹਨਾਂ ਥੋੜ੍ਹੀ ਲੈਣਾ ਹੁਣ ਡੈਡੀ, ਉਹ ਤੇ ਵੇਖ ਹੀ ਸਮਝ ਲਓ ਹੁਣ।
ਉਹ ਤੇ ਹੱਥੋਂ ਗਈ ਹੈ ਨਿਕਲ।
ਉਦਾਂ ਡੈਡੀ, ਇੱਕ ਦੋ ਮੁੰਡਿਆਂ ਨਾਲ ਗੱਲਬਾਤ ਹੋਈ ਮੇਰੀ।
ਅੱਛਾ।
ਏਜੰਟ ਵਾਕਫੀ ਨਿਕਲਦੀ ਏਜੰਟ ਨਾਲ ਸਾਡੀ।
ਚੱਲ ਜੇ ਵਾਕਫੀ ਨਿਕਲ ਆਏ ਤੇ ਹੋਰ ਕੀ ਚਾਹੀਦਾ।
ਜੇ ਤੇ ਏਜੰਟ ਨਾਲ ਵਾਕਫੀ ਨਿਕਲ ਗਈ ਨਾ, ਤੇ ਆਪਾਂ ਪੁੱਛਦੇ ਰਹਿਣਾ ਉਹਨੂੰ ਵੀ ਸਾਡਾ ਕੰਮ ਬਣਿਆ ਕਿ ਨਹੀਂ, ਕਿੱਦਾਂ ਵਾ, ਵੀ ਇਕੱਲੇ ਕੁੜੀ ਦੇ ਲੱਗਣ ਡੇ ਕਿ ਜਾਂ ਜੋਬਨ ਦੇ ਵੀ ਨਾਲ ਲੱਗਦੇ ਆ।
ਹਾਂ, ਗੱਲ ਦਾ ਪਤਾ ਕਰੋ। ਮੈਨੂੰ ਇਹ ਆ ਵੀ ਜੇ ਉਹਨਾਂ ਨੇ ਕੁੜੀ ਆਪਣੀ ਬਾਹਰ ਭੇਜਤੀ ਤਾਂ ਮੁੰਡਾ ਸਾਡਾ ਇੱਥੇ ਨਾ ਰਹਿ ਜੇ।
ਨਹੀਂ ਨਹੀਂ, ਹੋਈ ਮੁੰਡੇ ਨਾਲ ਗੱਲ ਮੇਰੀ, ਉਹ ਮੇਰੇ ਨਾਲ ਹੀ ਪੜ੍ਹਦਾ ਰਿਹਾ ਵਾ।
ਅੱਛਾ।
ਉਹਦੀ ਏਜੰਟ ਨਾਲ ਵਾਕਫੀ ਹੈਗੀ ਆ।
ਠੀਕ ਆ।
ਤੇ ਕੋਈ ਗੱਲ ਨਹੀਂ, ਉਹਦਾ ਫੋਨ ਆਇਆ ਨਾ ਮੈਨੂੰ ਵੀ ਕੀ ਹਿਸਾਬ ਕਿਤਾਬ ਆ, ਜਾ ਕੇ ਮਿਲਵਾਂਗੇ, ਉਹਨੂੰ ਨਾਲ ਲੈ ਜਾਂਗੇ ਆਪਾਂ।
ਚੱਲ ਜੋਬਨ ਆਉਂਦਾ ਨਾ ਤੇ ਪਤਾ ਲੱਗ ਹੀ ਜਾਣਾ ਵਾ ਪੈਸੇ ਚੱਲ ਗਏ ਆ ਕਿ ਜਾਂ ਕਿੱਦਾਂ ਵਾ।
ਹਾਂਜੀ। ਅੱਜ ਫਿਰ ਆਪਾਂ ਜਾਵਾਂਗੇ, ਮਿਲ ਕੇ ਆਵਾਂਗੇ, ਕੋਈ ਗੱਲ ਨਹੀਂ।
ਤੇ ਫਿਰ ਤੁਸੀਂ ਦੋਵੇਂ ਭਰਾ ਜਾ ਕੇ ਤੇ ਪਤਾ ਕਰ ਆਇਓ।
ਠੀਕ ਹੈ, ਕੋਈ ਗੱਲ ਨਹੀਂ, ਆਓ ਚੱਲੀਏ ਫਿਰ ਘਰ ਨੂੰ।
ਆਹ ਚਲੋ।
ਕੋਈ ਗੱਲ ਨਹੀਂ, ਪੁੱਛਾਂਗੇ ਆ ਕੇ ਜੋਬਨ ਨੂੰ ਕੀ ਕਹਿੰਦਾ ਵਾ।
ਧਰਨ ਨੂੰ ਤੇ ਕੁਛ ਲੱਭਦਾ ਹੀ ਨਹੀਂ ਆ। ਇਦਾਂ ਕਰਦੀ ਆ, ਦਾਲ ਹੀ ਬਣਾ ਲੈਂਦੀ ਆ। ਮੰਮੀ ਪਤਾ ਨਹੀਂ ਹਵੇਲੀ ਵੱਲ ਗਏ, ਪੁੱਛਦੀ ਆ ਕਿ ਦਾਲ ਹੀ ਬਣਾ ਲੈਂਦੀ ਆ ਫਿਰ, ਹੋਰ ਕੀ ਕਰਨਾ ਵਾ।
ਨੀ ਸੰਦੀਪ।
ਹਾਂਜੀ ਮੰਮੀ।
ਤੂੰ ਦਾਲ ਦਾ ਡੱਬਾ ਲੈ ਕੇ ਬੈਠੀ ਆ?
ਮੰਮੀ, ਕੁਝ ਬਣਾਉਣ ਨੂੰ ਲੱਭਣ ਤੇ ਡਿਆ ਨਹੀਂ ਆ। ਮੈਂ ਸੋਚਣ ਡਈ ਕਿ ਇਹੀ ਬਣਾ ਲੈਂਦੀ ਹਾਂ, ਹੋਰ ਕੀ ਬਣਾਉਣਾ ਫਿਰ।
ਇਹਨੂੰ ਤੇ ਰੱਖ, ਬਾਅਦ ਚ ਵੇਖੀ ਵੀ ਕੀ ਬਣਾਉਣਾ ਵਾ। ਪਹਿਲਾਂ ਮੈਨੂੰ ਇਹ ਦੱਸ ਵੀ ਜੋਤ ਨੂੰ ਕੀ ਆਂਦੀ ਹਾਂ?
ਜੋਤ ਨੂੰ? ਮੈਂ ਤਾਂ ਜੋਤ ਨੂੰ ਕੁਝ ਨਹੀਂ ਕਿਹਾ।
ਆਪਣੇ ਮੂੰਹੋਂ ਬੋਲ ਪਾ ਵੀ ਕੀ ਕਿਹਾ ਸੀ।
ਤੁਹਾਨੂੰ ਕੀ ਦੱਸਿਆ ਉਹਨੇ?
ਉਹਨੇ ਮੈਨੂੰ ਕੀ ਦੱਸਣਾ, ਉਹ ਮੈਨੂੰ ਕਹਿੰਦੀ ਸੀ ਵੀ ਸੰਦੀਪ ਆਂਦੀ ਮੈਨੂੰ ਨਹੀਂ ਟਿਕਣ ਦਿੰਦੀ ਮੰਮੀ, ਤੇ ਤੈਨੂੰ ਕਿੱਥੋਂ ਟਿਕਣ ਦੇਣਾ। ਤੂੰ ਮੈਨੂੰ ਇੱਕ ਗੱਲ ਦੱਸ ਵੀ ਤੈਨੂੰ ਕਿੰਨੀਆਂ ਕੁ ਤੰਗੀਆਂ ਮੈਂ ਦਿੱਤੀਆਂ ਵਾ?
ਮੈਂ ਤਾਂ ਕੋਈ ਵੀ ਨਹੀਂ ਗੱਲ ਕੀਤੀ ਮੰਮੀ ਜੀ, ਤੁਸੀਂ ਉਹਨਾਂ ਦੀਆਂ ਗੱਲਾਂ 'ਚ ਆ ਗਏ।
ਤੂੰ ਮੀਣੀ ਜੀ ਨਾ ਬਣ। ਜਦੋਂ ਮੈਂ ਬਾਹਰ ਨੂੰ ਚਲ ਜਾਂਦੀ ਆ ਨਾ, ਉਹਦੇ ਨਾਲ ਤੂੰ ਅੰਦਰ ਵੜ ਕੇ ਤਾਂ ਗੱਲਾਂ ਕਰਦੀ ਰਹਿੰਦੀ ਆ। ਆਪਣੀਆਂ ਆਦਤਾਂ ਸੁਧਾਰ ਲਾ, ਨਹੀਂ ਤੇ ਮੈਂ ਦਲਜੀਤ ਨੂੰ ਦੱਸਣਾ ਹੀ।
ਤੁਸੀਂ ਉਹਦੀਆਂ ਗੱਲਾਂ 'ਚ ਨਾ ਆਓ, ਉਹ ਤੇ ਹੈ ਹੀ ਬੜੀ ਚਲਾਕ ਵਾ। ਉਹ ਤੇ ਆਪ ਉਹਨੇ ਵਸਣਾ ਨਹੀਂ ਆ, ਨਾ ਸਾਨੂੰ ਵਸਣ ਦੇਣਾ ਉਹਨੇ।
ਵਸਣ ਦੇਣਾ ਵਾ। ਜਦੋਂ ਪਤਾ ਹੋਵੇ ਨਾ ਬੰਦਾ ਇਦਾਂ ਦਾ, ਉਹਦੇ ਲਾਗੇ ਘੱਟ ਬਈਦਾ ਹੁੰਦਾ ਵਾ। ਆਪਣੇ ਕੰਮ ਨਾਲ ਮਤਲਬ ਰੱਖੀਦਾ। ਕੰਮ ਕੀਤਾ ਤਾਂ ਆਪਣੇ ਅੰਦਰ ਚਲ ਗਏ।
ਮੈਂ ਤਾਂ ਸਗੋਂ ਉਹਨੂੰ ਸਮਝਾਉਣ ਗਈ ਸੀ, ਉਹਨੇ ਤਾਂ ਜਾਣ ਕੇ ਦੋ ਗੱਲਾਂ ਤੁਹਾਨੂੰ ਹੋਰ ਲਾਤੀਆਂ ਕਿ ਮੰਮੀ ਇਹਦੇ ਦੁਆਲੇ ਹੋ ਜਾਣਗੇ।
ਤੈਨੂੰ ਨਹੀਂ ਪਤਾ ਵੀ ਅੱਜ ਕੱਲ੍ਹ ਸਮਝਾਉਣ ਦਾ ਜ਼ਮਾਨਾ ਨਹੀਂ ਹੈਗਾ? ਤੂੰ ਤਾਂ ਸਮਝਾਉਣ ਗਈ ਹਾਂ, ਉਹਨੇ ਤਾਂ ਦੱਸਤਾ ਨਾ ਮੈਨੂੰ ਵੀ ਮੈਨੂੰ ਆਹ ਗੱਲ ਕਹੀ ਉਹਨੇ।
ਮੈਂ ਨਹੀਂ ਕੁਝ ਵੀ ਕਿਹਾ, ਤੁਹਾਨੂੰ ਜਾਣ ਕੇ ਕਹਿਣ ਡਈ ਆ ਉਹ।
ਜਾਣ ਕੇ ਕਹਿਣ ਡਈ, ਪਰ ਇੱਕ ਗੱਲ ਗਾਂਹ ਤੋਂ ਸੁਣ ਲੈ ਮੇਰੀ, ਉਹਦੇ ਲਾਗੇ ਨਹੀਂ ਬਹਿਣਾ ਜਾ ਕੇ।
ਤੁਸੀਂ ਬਸ ਮੇਰੇ ਦੁਆਲੇ ਹੋ ਜਾਇਆ ਕਰੋ ਆ ਕੇ, ਉਹਨੂੰ ਨਹੀਂ ਕੁਝ ਕਹਿੰਦੇ ਤੁਸੀਂ।
ਉਹਨੂੰ ਵੀ ਤਾਂ ਕਹਿੰਦੀ ਆ, ਕਹਿੰਦੀ ਕਿਉਂ ਨਹੀਂ ਗੀ?
ਉਹਦੇ ਕੋਲ ਤਾਂ ਤੁਸੀਂ ਡਰਦੇ ਆ।
ਮੈਂ ਨਹੀਂ ਡਰਦੀ ਕਿਸੇ ਕੋਲੋਂ, ਮੈਂ ਲੈ ਕੇ ਨਹੀਂ ਖਾਣਾ, ਡਰਦੀ ਮੈਂ ਉਹਦੇ ਕੋਲੋਂ। ਉਹਦੀ ਵੀ ਸੇਵਾ ਚੰਗੀ ਮੈਂ ਸਵੇਰੇ ਕੀਤੀ ਸੀ। ਆ ਫੜ ਦਾਲ ਤੇ ਜਾ ਜਾ ਕੇ ਬਣਾ। ਤੈਨੂੰ ਵੀ ਪਰ ਲੱਗੇ ਆ ਹੁਣ, ਉਹਦੇ ਵੱਲ ਵੇਖ ਕੇ ਕਿੱਦਾਂ ਲੱਗੀ ਆ ਬੋਲਣ। ਉਹਦੇ ਨਾਲ ਤਾਂ ਕੋਈ ਗੱਲ ਨਹੀਂ ਕਰਦੇ, ਗੱਲ ਨਹੀਂ ਕਰਦੇ। ਉਹ ਜੱਜ ਲੱਗੀ ਆ ਨਾ ਮੇਰੇ ਤੇ, ਵੀ ਡਰ ਵਾ ਏਡਾ ਹੀ ਮੈਨੂੰ ਉਹਦਾ। ਕੋਈ ਗੱਲ ਨਹੀਂ, ਉਹਦੀ ਵੀ ਸੇਵਾ ਕਰ ਦੂੰ ਤੇ ਤੇਰੀ ਕਰਨੀ ਪਈ ਤੇ ਤੇਰੀ ਵੀ ਕਰੂੰਗੀ ਫਿਰ।
ਚੱਲ ਜੋਬਨ ਤੇ ਪੈਸੇ ਫੜਾ ਗਿਆ ਵਾ। ਚੱਲ ਆ ਵੀ ਵਧੀਆ ਹੋ ਗਿਆ ਵਾ, ਇੱਦਾਂ ਉੱਥੋਂ ਪੈਸੇ ਆਉਂਦੇ ਰਹਿਣ ਤੇ ਸਾਡਾ ਵੀ ਖਰਚਾ ਵਰਚਾ ਤੁਰਿਆ ਰਹੂਗਾ। ਇਹ ਆ ਵੀ ਉੱਦਾਂ ਤੇਜ਼ ਨਹੀਂ।
ਲਵਲੀ।
ਆ ਜਾਓ ਡੈਡੀ ਜੀ।
ਹਾਂ, ਦੇ ਗਿਆ ਜੋਬਨ ਪੈਸੇ?
ਹਾਂਜੀ, ਫੋਨ ਡਿਆ ਸੀ ਮੈਨੂੰ ਕਰਨ।
ਅੱਛਾ।
ਤੇ ਘਰ ਤੇ ਉਹ ਆਇਆ ਨਹੀਂ।
ਠੀਕ ਆ।
ਇੱਥੇ ਫੜਾ ਗਿਆ ਮੈਨੂੰ ਬਾਹਰ ਹੀ।
ਅੱਛਾ।
ਮੈਂ ਤਾਂ ਜ਼ੋਰ ਲਾਇਆ ਸੀ ਤੇ ਆਂਦਾ ਨਹੀਂ ਜਾਣਾ ਸੀ, ਮੈਨੂੰ ਕੰਮ ਹੋਇਆ ਸੀ।
ਠੀਕ ਆ। ਤੇ ਤੂੰ ਇੱਦਾਂ ਕਰੀਂ, ਇਹ ਪੈਸੇ ਨਾ ਉਹਨੂੰ ਏਜੰਟ ਨੂੰ ਪਹੁੰਚਾ ਆ।
ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਕੋਈ ਗੱਲ ਨਹੀਂ, ਪਹੁੰਚਾ ਦਿੰਦੇ ਹਾਂ।
ਠੀਕ ਆ। ਤੇ 50,000 ਰੁਪਈਆ ਇਹਦੇ ਵਿੱਚੋਂ ਕੱਢ ਕੇ ਨਾ ਉਹ ਰੱਖ ਲਾ ਵੱਖਰਾ, ਜੋਤ ਆਊਗੀ ਤੇ ਆਪੇ ਲੈ ਜਾਊਗੀ।
ਹਾਂਜੀ। ਕੋਈ ਗੱਲ ਨਹੀਂ, ਰੱਖ ਲੈਂਦੇ ਹਾਂ।
ਠੀਕ ਆ।
ਡੇਢ ਵਜੇ।
ਹਾਂ।
ਹਾਂਜੀ।
ਤੇ ਉਹ 50 ਰੱਖ ਲਈ ਵੱਖਰਾ।
ਕੋਈ ਗੱਲ ਨਹੀਂ, ਮੈਂ ਰੱਖ ਲੈਂਦਾ ਵਾਂ ਤੇ ਲੱਖ ਉਹਨੂੰ ਦੇਵਾਂਗੇ ਫਿਰ।
ਹਾਂ, ਇੱਦਾਂ ਕਰਿਆ।
ਆਹੋ।
ਠੀਕ ਆ।
ਤੁਸੀਂ ਕਿੱਥੋਂ ਆਏ?
ਮੈਂ ਇੱਥੇ ਕੰਮ ਗਿਆ ਹਾਂ ਥੋੜ੍ਹਾ ਜਿਹਾ।
ਅੱਛਾ ਅੱਛਾ, ਠੀਕ ਆ।
ਹਾਂ। ਉਹ ਆਪੇ ਨਾਲੇ ਹੁਣ ਸ਼ੁਰੂ ਕਰੂਗਾ ਕੰਮ ਉਹਦਾ ਫਾਈਲ ਦਾ, ਉਹਨੂੰ ਕਹਿ ਵੀ ਦਵੀਂ।
ਹਾਂ ਹਾਂ।
ਠੀਕ ਆ, ਉਹਨੂੰ ਕਹਿ ਪੈਸੇ ਤੈਨੂੰ ਆ ਗਏ ਆ ਤੇ ਹੁਣ ਸ਼ੁਰੂ ਕਰ ਦੇ ਕੰਮ ਉਹਨਾਂ ਦਾ।
ਚਲੋ ਕੋਈ ਗੱਲ ਨਹੀਂ, ਮੈਂ ਰੁਪਿੰਦਰ ਨੂੰ ਫੜਾ ਦਿੰਦਾ ਫਿਰ 50,000 ਰੁਪਈਆ ਤੇ ਆਪੇ ਰੱਖ ਲੈਂਦੀ ਤੇ ਜਿੱਦਣ ਆਊਗੀ ਨਾ ਤੇ ਆਪੇ ਲੈ ਜਾਊਗੀ ਫਿਰ।
ਹਾਂ ਹਾਂ ਹਾਂ, ਇੱਦਾਂ ਕਰ ਲਾ।
ਆਹੋ, ਬੈਠੋ ਤੁਸੀਂ।
ਠੀਕ ਆ।
ਚੱਲ ਆਹ 50,000 ਰੁਪਈਆ ਵਾ। ਇਦਾਂ ਕਰਨਾ, ਰੁਪਿੰਦਰ ਨੂੰ ਆਵਾਜ਼ ਦੇਣਾ, ਉਹਨੂੰ ਫੜਾ ਦੇਣਾ। ਰੁਪਿੰਦਰ, ਓਏ ਆ ਗੱਲ ਸੁਣੀ ਆਣ ਕੇ।
ਆ ਗਈ, ਆ ਗਈ ਜੇ। ਹਾਂਜੀ।
ਮੁੱਕ ਗਿਆ ਕੰਮ ਧੰਦਾ?
ਕੰਮ ਤੇ ਬਸ ਦਈ ਹੀ ਕਰਨ।
ਹਾਂ।
ਤੇ ਤੁਸੀਂ ਆਵਾਜ਼ ਦੇਤੀ, ਕੰਮ ਹੀ ਕੋਈ?
ਉਹ ਕੰਮ ਕਾਹਦਾ ਹੋਣਾ ਵਾ? ਆਹ ਫੜ 50,000 ਰੁਪਈਆ ਈ ਓ।
ਇਹ ਕਾਹਦਾ ਆ?
ਉਹ ਯਾਰ ਕਾਹੇ ਦਾ ਵੀ ਹੋਏ ਹਾਂ, ਇਹ ਜੋਤ ਆਊਗੀ ਨਾ ਜਿੱਦਣ ਤੇ ਉਹਨੂੰ ਫੜਾਉਣਾ ਵਾ, ਠੀਕ ਆ ਨਾ?
ਆਹੋ।
ਇਹ ਉਹਦੇ ਆ।
ਉਹਦੇ ਆ, ਪਰ ਆਏ ਕਿੱਥੋਂ ਆ, ਪਤਾ ਤਾਂ ਲੱਗੇ ਹੈ ਕਿਹੜੇ ਪੈਸੇ ਆ।
ਓਏ ਉਹਨਾਂ ਦੇ ਪਿੰਡੋਂ ਹੀ ਆਏ ਆ ਯਾਰ, ਏਜੰਟ ਨੂੰ ਦੇਣੇ ਸੀ। ਉਹਨੂੰ ਲੱਖ ਦੇਣਾ ਵਾ ਤੇ ਡੇਢ ਮੰਗਾਇਆ ਉਹਨਾਂ ਕੋਲ।
ਦੱਸ, ਪੁੱਛਣ ਦਾ ਤੇ ਫਰਜ਼ ਬਣਦਾ ਵਾ ਨਾ ਕਿ ਪੈਸੇ ਆਏ ਕਿੱਥੋਂ ਆ, ਹੈ ਕਿਹਦੇ ਆ।
ਮੈਂ ਦੱਸਣ ਤੇ ਡਿਆ ਵਾਂ ਵੀ ਲੱਖ ਦੇਣਾ ਵਾ ਏਜੰਟ ਨੂੰ।
ਅੱਛਾ।
ਤੇ 50,000 ਉੱਤੇ ਮੰਗਾਇਆ ਸੀ ਤੇ ਉਹ ਜੋਤ ਨੂੰ ਦੇਣਾ ਵਾ।
ਤੇ ਤੁਸੀਂ ਆਪਣੇ ਕੋਲ ਹੀ ਰੱਖ ਲੈਂਦੇ, ਜਿੱਦਣ ਆਉਂਦੀ ਫਿਰ ਦੇ ਦਿੰਦੇ।
ਉਹ ਤੂੰ ਇੱਥੇ ਰੱਖ ਲਾ ਹਾਂ ਅਲਮਾਰੀ 'ਚ, ਤੇ ਕੋਈ ਗੱਲ ਨਹੀਂ, ਜਿੱਦਣ ਆਊਗੀ ਉਹਨੂੰ ਫੜਾ ਦੀ।
ਚੱਲ ਠੀਕ ਆ, ਫਿਰ ਮੈਂ ਰੱਖ ਲੈਣੀ ਆ।
ਆਹੋ, ਤੇ ਦੱਸੀ ਨਾ ਕਿਸੇ ਨੂੰ ਵੀ।
ਨਹੀਂ ਦੱਸਣਾ ਮੈਂ ਕਿਹਨੂੰ, ਤੁਹਾਨੂੰ ਹੀ ਪਤਾ ਆ ਤੇ ਤੁਹਾਨੂੰ ਮੈਂ ਕੱਢ ਕੇ ਫੜਾ ਦੂੰਗੀ ਉਦੋਂ ਨੂੰ।
ਆਹੋ, ਉਹ ਜਦੋਂ ਕਿਤੇ ਆਊਗਾ ਵੀ ਨਾ ਜੋਬਨ ਨਾਲ, ਉਹਦੇ ਹੁੰਦਿਆਂ ਨਾ ਫੜਾਈ, ਉਹਨੂੰ ਵੱਖਰੇ ਕਰਕੇ ਤੇ ਫੇਰ ਦੇਣੇ ਆ।
ਆਹੋ। ਮੈਂ ਤੁਹਾਨੂੰ ਇੱਕੋ ਗੱਲ ਕਹਿਨੀ ਆ, ਜਿੱਦਣ ਉਹ ਆਉਣਗੇ ਨਾ, ਤੁਸੀਂ ਪੈਸੇ ਮੇਰੇ ਕੋਲ ਲੈ ਕੇ ਆਪਣੇ ਕੋਲ ਰੱਖ ਲਿਓ, ਮੇਰੇ ਵੱਲੋਂ ਤੁਸੀਂ ਅੰਦਰ ਦੇ ਦਿਓ, ਮੇਰੇ ਵੱਲੋਂ ਭਾਵੇਂ ਤੁਸੀਂ ਬਾਹਰ ਦੇ ਦਿਓ।
ਆਹੋ। ਆਹ ਮੈਂ ਆਪੇ ਫੜਾ ਦੂੰਗਾ। ਰੱਖ ਦੇ, ਰੱਖ ਦੇ ਫਿਰ ਇਹਨਾਂ ਨੂੰ।
ਇਹ ਪੈਸੇ ਉੱਥੋਂ ਕਿੱਥੋਂ ਮੰਗਾਈ ਜਾਂਦੇ ਆ? ਸਮਝ ਨਹੀਂ ਲੱਗਣ ਦੀ ਇਹਨਾਂ ਦੀ ਕੋਹ ਵੀ ਕਰਨ ਕੀ ਡਏ ਆ ਇਹ। ਇਹ ਪਿਓ ਪੁੱਤ ਨਾ ਪਏ ਤੇ ਆਪਣੇ ਕੰਮ ਨੂੰ ਆ ਕਿ ਅਹੀਂ ਛੇਤੀ ਬਾਹਰ ਚਲ ਜਾਈਏ, ਅਹੀਂ ਚਲ ਜਾਈਏ। ਅਕਸਰ ਜਿੰਨਾ ਵਿਚਾਰਿਆਂ ਨੇ ਪੈਸੇ ਲਾਉਣੇ ਆ, ਇੰਨਾ ਖਰਚਾ ਕਰਨਾ ਵਾ, ਉਹਨਾਂ ਦਾ ਨੀ ਦਿਲ ਕਰਦਾ ਕਿ ਸਾਡਾ ਪੁੱਤ ਬਾਹਰ ਜਾਵੇ। ਇਹ ਕਰਨ ਦੇ ਉਹਨਾਂ ਨਾਲ ਧੋਖਾ ਹੀ ਦਏ ਆ। ਤੇ ਚੱਲ ਕੋਈ ਗੱਲ ਨਹੀਂ, ਇੱਕ ਨਾ ਇੱਕ ਦਿਨ ਇਹਨਾਂ ਨੂੰ ਪਤਾ ਤੇ ਜ਼ਰੂਰ ਲੱਗੂਗਾ ਵੀ ਧੋਖਾ ਕਿੱਦਾਂ ਕਿਸੇ ਦੇ ਨਾਲ ਕਰੀਦਾ ਆ। ਜੇ ਮੈਂ ਕੋਈ ਗੱਲ ਕਰਦੀ ਆ, ਮੇਰੇ ਤੋਂ ਉਦਾਂ ਹੀ ਦਿਵਾਲੇ ਹੋ ਜਾਂਦੇ ਆ। ਚੱਲ ਰੱਖ ਦਿੰਨੀ ਆ, ਆਪੇ ਲੈ ਲੈਣਗੇ।
ਚੱਲ ਏਜੰਟ ਨੇ ਤੇ ਮੰਗਾਇਆ ਸੀ 80,000 ਰੁਪਈਆ। ਇੱਦਾਂ ਕਰਨਾ ਵਾ, 20,000 ਹੁਣ ਕੋਲ ਰੱਖਣਾ ਵਾ ਨਾ, ਇੱਦਾਂ ਹੀ ਪੈਸੇ ਆਉਂਦੇ ਰਹਿਣ ਤੇ ਆਪਣਾ ਖਰਚਾ ਪਾਣੀ ਤੁਰਿਆ ਰਹਿਣਾ ਵਾ। ਡੈਡੀ ਨੂੰ ਨਾ ਦੱਸਣਾ ਮੈਂ 20,000। ਚੱਲ ਇਹ ਆ ਕਿ 80,000 ਉਹਦਾ ਬਣਦਾ, ਉਹ ਦੇ ਆਉਂਦੇ ਆ। ਚੱਲ ਆਹ ਉਹਨੂੰ ਫੜਾ ਆਉਂਦਾ ਹੁਣ, ਤੇ ਨਾਲੇ ਪੁੱਛ ਆਊਂਗਾ ਵੀ ਕਿੱਥੋਂ ਤੱਕ ਪਹੁੰਚਿਆ ਵਾ ਕੰਮ।